ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਤੇ ਇੱਕ ਬਈ ਬਹੁਤ ਵੱਡੀ ਅਪਡੇਟ ਆ ਰਹੀ ਹੈ ਵੀ ਸਾਉਣੀ ਦੀਆਂ ਚੌਦਾਂ ਫਸਲਾਂ ਦੇ ਉੱਤੇ ਸਰਕਾਰ ਵੱਲੋਂ MSP ਦੇ ਵਿੱਚ ਵਾਧਾ ਕੀਤਾ ਗਿਆ। ਆਪਾਂ ਗੱਲ ਕਰਾਂਗੇ ਕਿਹੜੀਆਂ-ਕਿਹੜੀਆਂ ਫਸਲਾਂ ਦੇ ਉੱਤੇ ਕੀ ਕੀ ਰੇਟ ਵਧਿਆ ਤੇ ਮੰਡੀ ਦੇ ਵਿੱਚ ਆਪਾਂ ਨੂੰ ਕੀ ਰੇਟ ਮਿਲੂਗਾ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਝੋਨੇ ਤੋਂ। ਜਿਹੜਾ ਆਮ ਝੋਨਾ ਜੀ, ਉਹਦਾ ਹੈਗਾ ਤੇਈ ਸੌ ਤੇ ਉਣਹੱਤਰ ਰੁਪਈਏ, ਵਾਧਾ ਇਹਦੇ 'ਚ ਵੀ ਉਣਹੱਤਰ ਰੁਪਈਆਂ ਦਾ ਹੋਇਆ ਤੇ ਝੋਨੇ ਦੀ ਜਿਹੜੀ ਏ ਕੁਆਲਿਟੀ ਗ੍ਰੇਡ ਹੈ, ਉਹਦੇ 'ਚ ਵੀ ਉਣਹੱਤਰ ਰੁਪਈਆਂ ਦਾ ਹੋਇਆ। ਆਹ ਜਿਹੜਾ ਏ ਗ੍ਰੇਡ ਝੋਨਾ ਹੈ, ਇਹ ਆਪਣੇ ਪੰਜਾਬ ਦੇ ਵਿੱਚ ਲੱਗਦਾ। ਸੋ ਪੰਜਾਬ ਦੇ ਵਿੱਚ ਆਪਾਂ ਨੂੰ ਝੋਨੇ ਦਾ ਰੇਟ ਜਿਹੜਾ ਮਿਲੂਗਾ, ਉਹ ਤੇਈ ਸੌ ਤੇ ਉਣਾਨਵੇਂ ਰੁਪਈਏ ਮਿਲੂਗਾ, ਉਣਹੱਤਰ ਰੁਪਈਆਂ ਦਾ ਇਹਦੇ ਵਿੱਚ ਵਾਧਾ ਹੋਇਆ। ਉਸ ਤੋਂ ਬਾਅਦ ਆਉਂਦੀ ਹੈ ਜਵਾਰ। ਜਵਾਰ ਦੇ ਵਿੱਚ ਹੋਇਆ ਤਿੰਨ ਸੌ ਅਠਾਈ ਰੁਪਈਆਂ ਦਾ ਵਾਧਾ ਤੇ ਰੇਟ ਰਹੂਗਾ ਛੱਤੀ ਸੌ ਨੜਿਨਵੇਂ ਰੁਪਈਏ। ਇਹ ਹੈਗਾ ਹਾਈਬ੍ਰਿਡ ਦਾ ਰੇਟ। ਫਿਰ ਆਉਂਦਾ ਜੀ ਮਾਲ ਡੰਡੀ, ਇਹਦੇ ਵਿੱਚ ਹੈਗਾ ਸੈਂਤੀ ਸੌ ਉਣੰਜਾ ਰੁਪਈਆਂ ਦਾ ਰੇਟ ਹੈ ਜੀ ਤੇ ਤਿੰਨ ਸੌ ਅਠਾਈ ਰੁਪਈਆਂ ਦਾ ਹੀ ਇਹਦੇ ਵਿੱਚ ਵਾਧਾ ਹੋਇਆ। ਫਿਰ ਆਉਂਦਾ ਬਾਜਰਾ। ਬਾਜਰੇ ਦੇ ਵਿੱਚ ਹੋਇਆ ਜੀ ਡੇਢ ਸੌ ਰੁਪਈਏ ਦਾ ਵਾਧਾ ਤੇ ਰੇਟ ਰਹੂਗਾ ਸਤਾਈ ਸੌ ਪਝੱਤਰ ਰੁਪਈਏ। ਉਸ ਤੋਂ ਬਾਅਦ ਆਉਂਦੀ ਜੀ ਰਾਗੀ। ਰਾਗੀ ਦੇ ਵਿੱਚ ਹੋਇਆ ਪੰਜ ਸੌ ਤੇ ਛਿਆਨਵੇਂ ਰੁਪਈਆਂ ਦਾ ਵਾਧਾ ਤੇ ਰੇਟ ਰਹੂਗਾ ਅਠਤਾਲੀ ਸੌ ਤੇ ਛਿਆਸੀ ਰੁਪਈਏ। ਉਸ ਤੋਂ ਬਾਅਦ ਆਉਂਦੀ ਹੈ ਜੀ ਮੱਕੀ। ਮੱਕੀ ਦੇ ਰੇਟ ਦੇ ਵਿੱਚ ਇੱਕ ਸੌ ਪਝੱਤਰ ਰੁਪਈਆਂ ਦਾ ਵਾਧਾ ਹੋਇਆ ਤੇ ਹੁਣ ਰੇਟ ਰਹੂਗਾ ਚੌਵੀ ਸੌ ਰੁਪਈਏ। ਉਸ ਤੋਂ ਬਾਅਦ ਆਉਂਦੀ ਜੀ ਅਰਹਰ। ਅਰਹਰ ਦੇ ਵਿੱਚ ਸਾਢੇ ਚਾਰ ਸੌ ਰੁਪਈਏ ਦਾ ਵਾਧਾ ਹੋਇਆ ਤੇ ਰੇਟ ਹੋ ਗਿਆ ਜੀ ਉਹਦਾ ਅੱਠ ਹਜ਼ਾਰ ਰੁਪਈਏ। ਉਸ ਤੋਂ ਬਾਅਦ ਆਉਂਦੀ ਜੀ ਮੂੰਗ। ਮੂੰਗੀ ਦਾ ਜਿਹੜਾ ਰੇਟ ਦੇ ਵਿੱਚ ਵਾਧਾ ਹੋਇਆ ਛਿਆਸੀ ਰੁਪਈਏ ਤੇ ਹੁਣ ਜਿਹੜਾ ਰੇਟ ਰਹੂਗਾ, ਉਹ ਸਤਾਸੀ ਸੌ ਤੇ ਅਠਾਹਠ ਰੁਪਈਏ ਰਹੂਗਾ। ਉਸ ਤੋਂ ਬਾਅਦ ਆਉਂਦੀ ਉੜਦ ਦੀ ਫਸਲ, ਇਹਦੇ ਵਿੱਚ ਹੋਇਆ ਚਾਰ ਸੌ ਦਾ ਵਾਧਾ ਤੇ ਰੇਟ ਰਹੂਗਾ ਅਠੱਤਰ ਸੌ ਰੁਪਈਏ ਜੀ। ਫਿਰ ਆਉਂਦੀ ਮੂੰਗਫਲੀ, ਇਹਦੇ ਵਿੱਚ ਹੋਇਆ ਚਾਰ ਸੌ ਤੇ ਅੱਸੀ ਰੁਪਈਆਂ ਦਾ ਵਾਧਾ ਤੇ ਰੇਟ ਰਹੂਗਾ ਬਹੱਤਰ ਸੌ ਤਰੇਹਠ ਰੁਪਈਏ। ਉਸ ਤੋਂ ਬਾਅਦ ਆਉਂਦੀ ਜੀ ਸੂਰਜਮੁਖੀ। ਸੂਰਜਮੁਖੀ ਦੇ ਵਿੱਚ ਹੋਇਆ ਜੀ ਚਾਰ ਸੌ ਇਕਿਆਲੀ ਰੁਪਈਆਂ ਦਾ ਵਾਧਾ ਤੇ ਰੇਟ ਰਹੂਗਾ ਸਤੱਤਰ ਸੌ ਇੱਕੀ ਰੁਪਈਏ। ਫਿਰ ਆਉਂਦੀ ਜੀ ਤਿਲ। ਤਿਲ ਦੇ ਵਿੱਚ ਹੋਇਆ ਪੰਜ ਸੌ ਤੇ ਉਨਾਸੀ ਰੁਪਈਆਂ ਦਾ ਵਾਧਾ ਤੇ ਰੇਟ ਰਹੂਗਾ ਅਠਾਨਵੇਂ ਸੌ ਤੇ ਛਿਆਲੀ ਰੁਪਈਏ। ਫਿਰ ਆਉਂਦੀ ਹੈ ਜੀ ਕਪਾਹ। ਕਪਾਹ ਦੇ ਵਿੱਚ ਹੋਇਆ ਪੰਜ ਸੌ ਤੇ ਉਣਾਨਵੇਂ ਰੁਪਈਆਂ ਦਾ ਵਾਧਾ ਤੇ ਰੇਟ ਰਹੂਗਾ ਸਤੱਤਰ ਸੌ ਦਸ ਰੁਪਈਏ। ਤੇ ਕਪਾਹ ਦੇ ਵਿੱਚ ਜਿਹੜਾ ਲੰਮਾ ਸਿੰਪਲ ਹੈ, ਉਹਦਾ ਰਹੂਗਾ ਜੀ ਇਕਿਆਸੀ ਸੌ ਤੇ ਦਸ ਰੁਪਈਏ ਰੇਟ ਤੇ ਪੰਜ ਸੌ ਤੇ ਉਣਾਨਵੇਂ ਰੁਪਈਆਂ ਦਾ ਵਾਧਾ ਇਹਦੇ ਵਿੱਚ ਵੇਖਣ ਨੂੰ ਮਿਲਿਆ। ਹੁਣ ਇਹ ਤਾਂ ਜੀ ਜਿਹੜਾ ਰੇਟ ਦੇ ਵਿੱਚ ਵਾਧਾ ਹੋਇਆ। ਜੇ ਤੁਸੀਂ ਕੋਈ ਗੱਲਬਾਤ ਪੁੱਛਣੀ ਚਾਹੁੰਦੇ ਹੋ ਤਾਂ ਥੱਲੇ ਕਮੈਂਟ ਕਰਕੇ ਜਵਾਬ ਅਸੀਂ।